ਇੱਕ ਅੱਧੀ ਚਪੇੜ ਨਾਲ ਕੀ ਬਣਨਾ ਤੁਹਾਡਾ? ਮਾਰ ਹੀ ਦੋ, ਗਲਾ ਹੀ ਘੋਟ ਦੋ।
ਇਹ ਢੀਠ ਆ ਮੰਮੀ, ਇਹ ਛੇਤੀ ਘਰੋਂ ਨਹੀਂ ਨਿਕਲਦੀ। ਇਹਨੂੰ ਪਤਾ ਵੀ ਅੱਗੇ ਕਿਸੇ ਨੇ ਇਹਨੂੰ ਸਾਂਭਣਾ ਵੀ ਨਹੀਂ।
ਰੋਟੀ ਖਾ ਲੈ ਆਰਾਮ ਨਾਲ। ਕਿਹੜੀ ਗੱਲੋਂ ਨਹੀਂ ਖਾਣੀ ਐ, ਮੈਨੂੰ ਤੂੰ ਦੱਸ, ਕੀ ਹੋ ਗਿਆ?
ਜੇ ਦੁਬਾਰਾ ਰਸੋਈ 'ਚ ਵੜਨਾ ਤੇ ਮੈਨੂੰ ਪੁੱਛ ਕੇ ਵੜਨਾ, ਚਾਹੇ ਮੈਂ ਜਿੱਥੇ ਮਰਜ਼ੀ ਹੋਵਾਂ।
ਦਿਲ ਤਾਂ ਕਰਦਾ ਦੁੱਧ ਨਾ ਤੇਰੇ ਮੂੰਹ ਤੇ ਭੁਗਾ ਕੇ ਮਾਰਾਂ, ਫਿਰ ਦਿਲ ਕਰਦਾ ਛੱਡ।
ਹਾਂਜੀ ਜਨਾਬ, ਕਿਵੇਂ ਹੋ?
ਤੈਂ ਆਪਣੀ ਆਦਤ ਨਹੀਂ ਬਦਲਣੀ, ਪੰਦਰਾਂ ਮਿੰਟ ਲੇਟ ਹੀ ਆਣਾ ਜਦੋਂ ਆਉਣਾ।
ਘਰ ਸੌ ਬਹਾਨੇ ਮਾਰ ਕੇ ਨਿਕਲਣਾ ਪੈਂਦਾ, ਕੱਲੀ ਕੱਲੀ ਆ ਘਰ ਦੀ ਲਾਡਲੀ, ਐ ਨਹੀਂ ਨਿਕਲ ਹੁੰਦਾ।
ਹੋਰ ਫਿਰ ਕਿੱਦਾਂ, ਠੀਕ ਹੋ? ਕਿੱਦਾਂ ਚੱਲਦੀ ਆ ਫਿਰ ਜ਼ਿੰਦਗੀ ਹੁਣ?
ਜ਼ਿੰਦਗੀ ਤਾਂ ਹੁਣ ਤੁਹਾਡੇ ਆਸਰੇ ਹੀ ਛੱਡੀ ਆ। ਹੁਣ ਏਦਾਂ ਪਾਰਕਾਂ 'ਚ ਹੀ ਮਿਲੀ ਜਾਣਾ, ਫੋਨਾਂ ਤੇ ਗੱਲਾਂ ਕਰੀ ਜਾਣੀਆਂ। ਵਿਆਹ ਦਾ ਕੀ ਇਰਾਦਾ?
ਹੁਣ ਯਾਰ ਘਰ ਵਾਲੀ ਨੂੰ ਤਾਂ ਮੈਂ ਇੱਕਦਮ ਘਰੋਂ ਕੱਢ ਨਹੀਂ ਨਾ ਸਕਦਾ। ਹੁਣ ਉਹਨੂੰ ਮੈਂ ਤੰਗ ਕਰਨਾ ਸ਼ੁਰੂ ਕੀਤਾ ਹੋਇਆ, ਉਹ ਜਦੋਂ ਵੀ ਕਲਪ ਕੇ ਚੱਲ ਜੂਗੀ ਨਾ, ਉਹ ਤੋਂ ਬਾਅਦ ਆਪਣੀ ਸੈਟਿੰਗ ਹੋ ਜੂਗੀ।
ਕਈ ਨਾ ਢੀਠ ਹੁੰਦੀਆਂ ਨੇ, ਜਿੰਨਾ ਮਰਜ਼ੀ ਕਲਪਾ ਲਓ, ਘਰੋਂ ਨਹੀਂ ਨਿਕਲਦੀਆਂ।
ਕੋਈ ਗੱਲ ਨਹੀਂ, ਫਿਰ ਧੱਕੇ ਮਾਰਨੇ ਵੀ ਆਉਂਦੇ ਆ, ਧੱਕੇ ਮਾਰ ਕੇ ਕੱਢ ਦਾਂਗੇ ਫਿਰ ਆਪਾਂ।
ਦੇਖੋ ਸਵਰਨ ਜੀ, ਸਾਲ ਹੋ ਗਿਆ ਆਪਾਂ ਇੱਕ ਦੂਜੇ ਨੂੰ ਜਾਣਦੇ ਨੂੰ ਤੇ ਦੋ ਮਹੀਨੇ ਹੋ ਗਏ ਆਪਾਂ ਨੂੰ ਰਿਲੇਸ਼ਨ 'ਚ ਆਏ ਨੂੰ, ਤੇ ਇਸ ਬਾਰੇ ਤੁਹਾਡੇ ਘਰ ਵਿੱਚ ਕੋਈ ਜਾਣਦਾ ਵੀ ਨਹੀਂ। ਕੰਮ ਜਿਹੜਾ ਰਿਸਕੀ ਹੋ ਜਾਣਾ, ਮੈਂ ਵਿੱਚ ਵਿਚਾਲੇ ਲਟਕ ਜਾਣਾ।
ਕੋਈ ਗੱਲ ਨਹੀਂ ਯਾਰ, ਜੇ ਤੈਨੂੰ ਨਹੀਂ ਨਾ ਵਿਸ਼ਵਾਸ, ਮੈਂ ਤੇਰੀ ਮੰਮੀ ਨਾਲ ਗੱਲ ਕਰਵਾ ਦਾਂਗਾ।
ਇੱਦਾਂ ਫੋਨ 'ਤੇ ਕੀ ਗੱਲ ਕਰਨੀ ਹੈ? ਜੇ ਮਿਲਵਾਉਣਾ ਹੀ ਹੈ ਤਾਂ ਫਿਰ ਘਰੇ ਲੈ ਜਾ ਕੇ ਮਿਲਵਾਓ ਮੰਮੀ ਨਾਲ।
ਚੱਕਰ ਯਾਰ ਇਹ ਵੀ ਆ ਨਾ, ਮੇਰੇ ਵਾਲੀ ਪੇਕੇ ਨਹੀਂ ਜਾਂਦੀ ਤੇ ਉਹਦੇ ਨਾਲ ਉਹਦੇ ਪੇਕੇ ਵਰਤਦੇ ਨਹੀਂ ਹੈਗੇ, ਤੇ ਉਹਨੂੰ ਕੱਢਾਂ ਕਿਹੜੇ ਪਾਸੇ? ਜੇ ਕਿਸੇ ਪਾਸੇ ਉਹ ਜਾਊਗੀ ਤੈਨੂੰ ਫੇਰ ਹੀ ਮਿਲਵਾਊਂਗਾ ਨਾ। ਚੱਲ ਕੋਈ ਗੱਲ ਨਹੀਂ, ਆਪਾਂ ਅਗਲੀ ਵਾਰ ਨਾ ਇਸੇ ਪਾਰਕ 'ਚ ਹੀ ਮਿਲਦੇ ਹਾਂ ਤੇ ਮੈਂ ਮੰਮੀ ਨੂੰ ਨਾਲ ਲੈ ਕੇ ਆਊਂਗਾ, ਫੇਰ ਤਾਂ ਤੁਹਾਨੂੰ ਕਨਫਰਮ ਹੋ ਜਾਊਗਾ ਨਾ ਵੀ ਮੈਂ ਤੁਹਾਡੇ ਨਾਲ ਵਿਆਹ ਕਰਵਾਉਣਾ।
ਚਲੋ ਠੀਕ ਹੈ, ਵਿਆਹ ਤਾਂ ਮੈਂ ਤੁਹਾਡੇ ਨਾਲ ਕਰਾ ਲੈਂਦੀ ਹਾਂ, ਪਰ ਮੇਰੀ ਇੱਕ ਸ਼ਰਤ ਹੈ, ਪੂਰੀ ਕਰੋਗੇ?
ਸ਼ਰਤਾਂ ਇੱਕ ਛੱਡ, ਚਾਰ ਦੱਸ, ਵਰਨਾ ਜਿਹੜਾ ਡਿਸੀਜਨ ਲੈ ਲੈਂਦਾ ਨਾ ਉਹ ਲੈ ਹੀ ਲੈਂਦਾ।
ਦੇਖੋ ਜੀ, ਗੱਲ ਇੱਦਾਂ ਹੈ ਕਿ ਤੁਸੀਂ ਆਪਣੀ ਘਰਵਾਲੀ ਨੂੰ ਤਾਂ ਕੱਢਦੇ ਪਏ ਹੋ ਕਿ ਉਹਦੀਆਂ ਦੋ ਧੀਆਂ ਨੇ, ਤੇ ਗੱਲ ਇੱਦਾਂ ਜੇ ਕੱਲ੍ਹ ਨੂੰ ਤੁਸੀਂ ਮੇਰੇ ਨਾਲ ਵਿਆਹ ਕਰਾਉਂਦੇ ਹੋ, ਜੇ ਮੇਰੇ ਧੀ ਹੋ ਗਈ ਤੇ ਮੈਨੂੰ ਵੀ ਤੁਸੀਂ ਬਾਹਰ ਕੱਢਤਾ ਤੇ ਮੇਰੇ ਲਈ ਤਾਂ ਉਹ ਰਿਸਕੀ ਹੈ ਨਾ।
ਯਾਰ ਸ਼ੁਭ ਸ਼ੁਭ ਬੋਲ, ਜੇ ਮੁੰਡਾ ਹੋ ਜਾਵੇ ਫਿਰ ਤਾਂ ਆਪਣੀ ਜ਼ਿੰਦਗੀ ਸੌਖੀ ਹੈ।
ਦੇਖੋ ਜੀ, ਕੁੜੀ ਮੁੰਡਾ ਹੋਣਾ ਤਾਂ ਰੱਬ ਦੇ ਹੱਥ ਹੈ ਨਾ, ਇਹ ਤਾਂ ਫਿਰ ਰਿਸਕ ਤਾਂ ਰਿਸਕ ਹੀ ਹੈ।
ਚੱਲ ਦੱਸ ਫਿਰ ਸ਼ਰਤ ਕੀ ਹੈ, ਆਪਾਂ ਅੱਜ ਹੀ ਪੂਰੀ ਕਰ ਦਾਂਗੇ।
ਨਾ ਨਾ, ਜੋ ਗੱਲ ਮੈਂ ਕਹਿਣ ਲੱਗੀ ਆ ਨਾ, ਉਹਨੂੰ ਸੋਚੋ ਵਿਚਾਰਿਓ, ਟਾਈਮ ਲਿਓ, ਐਡੀ ਵੀ ਕਾਹਲੀ ਨਹੀਂ ਹੈਗੀ।
ਚੱਲ ਦੱਸ, ਗੱਲ ਤਾਂ ਦੱਸ।
ਮੇਰੇ ਘਰਦਿਆਂ ਨੇ ਤਾਂ ਮੰਨਣਾ ਨਹੀਂ ਵਿਆਹ ਲਈ। ਜੇ ਮੈਂ ਵਿਆਹ ਕਰਾਂਗੀ ਤੁਹਾਡੇ ਨਾਲ ਤਾਂ ਉਹਨਾਂ ਤੋਂ ਬਾਹਰ ਹੋ ਕੇ ਵਿਆਹ ਕਰਨਾ ਪੈਣਾ, ਤੇ ਜੇ ਇਨ ਫਿਊਚਰ ਆਪਣੀ ਨਾ ਬਣੀ? ਦੇਖੋ ਜੀ, ਰਿਸਕ ਤਾਂ ਮੈਂ ਚੱਕ ਨਹੀਂ ਸਕਦੀ, ਤੇ ਮੇਰੀ ਸ਼ਰਤ ਇਹ ਹੈ, ਜੇ ਤੁਸੀਂ ਮੇਰੇ ਨਾਲ ਵਿਆਹ ਕਰਾਉਣਾ ਹੈ ਤੇ ਆਪਣੀ ਦੁਕਾਨ ਮੇਰੇ ਨਾਮ ਕਰ ਦਿਓ।
ਕੀ ਗੱਲ, ਖੜੇ ਹੋ ਗਏ, ਟੈਨਸ਼ਨ ਪੈ ਗਈ?
ਆ ਤਾਂ ਯਾਰ ਕੋਈ ਗੱਲ ਨਹੀਂ ਬਣੀ, ਮੈਂ ਇੱਦਾਂ ਦੁਕਾਨ ਤੇਰੇ ਨਾਮ ਕਿੱਦਾਂ ਕਰਵਾ ਦਾਂ?
ਮੈਂ ਤਾਂ ਹੀ ਕਿਹਾ, ਸੋਚ ਲਿਓ, ਵਿਚਾਰ ਲਿਓ, ਦੇਖ ਲੈਂਦੇ ਹਾਂ ਫਿਰ ਕਿੱਦਾਂ ਕਰਨਾ।
ਤੂੰ ਵੀ ਆਪਣੀ ਜਗ੍ਹਾ ਸਹੀ ਹੈ, ਚੱਲ ਮੈਂ ਸੋਚਦਾ ਇਸ ਬਾਰੇ।
ਦੇਖੋ ਸਵਰਨ ਜੀ, ਤੁਹਾਡੀ ਆਲਰੇਡੀ ਵਾਈਫ ਦੇ ਕੁੜੀਆਂ ਹੈਗੀਆਂ ਨੇ ਤੇ ਕੱਲ ਨੂੰ ਮੇਰੇ ਕੁੜੀ ਹੋ ਗਈ ਤਾਂ ਤੁਹਾਡੀ ਮਾਂ ਨੇ ਮੈਨੂੰ ਵੀ ਘਰੋਂ ਕੱਢ ਦੇਣਾ। ਤੁਸੀਂ ਏਦਾਂ ਕਰੋ, ਆਰਾਮ ਨਾਲ ਬੈਠੋ, ਸੋਚੋ, ਫਿਰ ਆਪਾਂ ਇਸ ਟੌਪਿਕ ਤੇ ਗੱਲ ਕਰਦੇ ਹਾਂ, ਠੀਕ ਆ? ਸੋਚ ਲਿਓ।
ਹਾਂ, ਟਿੱਕੀਆਂ ਖਾ ਹੁੰਦੀਆਂ ਖੜ ਕੇ, ਰੋਟੀ ਨਹੀਂ ਇਹਦੇ ਕੋਲ ਬਣਦੀ। ਦੇਖ ਤਾਂ ਘੂਰੀਆਂ ਕਿੱਦਾਂ ਵੱਟਦੀ ਐ ਮੈਨੂੰ।
ਮੰਮੀ, ਗਲੀ 'ਚ ਖੜ ਕੇ ਬੋਲਣਾ ਜ਼ਰੂਰੀ ਹੈ ਤੁਹਾਡਾ?
ਆ ਜਾ ਫਿਰ, ਅੰਦਰ ਆ ਜਾ। ਹਾਂ, ਹੁਣ ਅੰਦਰ ਕਿੱਦਾਂ ਚੱਲੀ ਆ?
ਕੋਈ ਗੱਲ ਨਹੀਂ ਮੰਮੀ, ਆਨੀ ਹੈ ਰੱਖ ਕੇ, ਜਿਹੜਾ ਲੜਨਾ ਲੜ ਲਿਓ ਤੁਸੀਂ। ਹਾਂਜੀ ਮੰਮਾ, ਦੱਸੋ, ਅੱਜ ਤਾਂ ਮੈਂ ਕਿਸੇ ਨੂੰ ਕੁਝ ਕਿਹਾ ਹੀ ਨਹੀਂ।
ਮੈਂ ਤਾਂ ਤੇਰੇ ਕਮਰੇ 'ਚ ਦੇਖਣ ਆਈ ਸੀ, ਤੂੰ ਸੀਗੀ ਨਹੀਂ। ਮੈਂ ਤਾਂ ਤੈਨੂੰ ਐ ਕਹਿਣਾ ਸੀ ਵੀ ਵਿਹੜਾ ਗੰਦਾ ਦਿਖਦਾ ਪਿਆ, ਧੋ ਲੈਂਦੀ।
ਪਤਾ ਨਹੀਂ ਮੰਮੀ, ਤੁਹਾਨੂੰ ਹਮੇਸ਼ਾ ਮੇਰੀ ਯਾਦ ਕਿੱਥੋਂ ਆ ਜਾਂਦੀ ਹੈ? ਅੱਜ ਤਾਂ ਲਵਪ੍ਰੀਤ ਦੀ ਵਾਰੀ ਸੀ, ਫਿਰ ਵੀ ਤੁਹਾਨੂੰ ਕਿਰਨ ਯਾਦ ਆ ਗਈ ਹੈ।
ਹਾਂ, ਮੈਨੂੰ ਪਤਾ ਅੱਜ ਲਵਪ੍ਰੀਤ ਦੀ ਵਾਰੀ ਐ। ਜਾ ਅੰਦਰ ਜਾ ਕੇ ਦੇਖ ਲੈ, ਜੇ ਤੈਨੂੰ ਲਵਪ੍ਰੀਤ ਦਿਖ ਜਾਵੇ ਜਾਂ ਏਕਮ ਦਿਖ ਜਾਵੇ। ਉਹ ਪੇਕੇ ਗਈ ਹੋਈ ਐ।
ਉਹਨੇ ਕਿਹੜਾ ਪੇਕੇ ਰਾਤ ਰਹਿਣਾ, ਆ ਹੀ ਜਾਣਾ, ਕਰ ਦੂਗੀ ਅੱਗੇ ਸਫਾਈਆਂ।
ਹੂੰ, ਜੇ ਤੂੰ ਕਦੇ ਪੇਕੇ ਗਈ ਹੋਵੇਂ ਤਾਂ ਤੈਨੂੰ ਪਤਾ ਹੋਵੇ, ਜੇ ਧੀਆਂ ਧਿਆਣੀਆਂ ਦੋ ਦੋ ਮਹੀਨੇ ਬਾਅਦ ਪੇਕੇ ਜਾਂਦੀਆਂ ਤੇ ਮਾਵਾਂ ਧੀਆਂ ਦੀਆਂ ਗੱਲਾਂ ਹੀ ਨਹੀਂ ਮੁੱਕਦੀਆਂ ਉੱਥੇ। ਪਰ ਤੂੰ ਤੂੰ ਤਾਂ ਨਾ ਪੇਕੇ ਜਾ ਸਕਦੀ ਐ, ਨਾ ਪੇਕੇ ਤੇਰੀ ਮਾਂ ਐ।
ਬਸ ਮੰਮੀ, ਮੈਨੂੰ ਪਤਾ ਹੈ ਅੱਜ ਤੁਹਾਡੇ ਨਾਲ ਲੂਡੋ ਖੇਡਣ ਨੂੰ ਹੈ ਨਹੀਂ ਨਾ ਤੁਹਾਡੀ ਨੂੰਹ ਰਾਣੀ, ਤਾਂ ਤੁਸੀਂ ਅੱਜ ਮੇਰੇ ਇਮੋਸ਼ਨ ਨਾਲ ਖੇਡ ਰਹੇ ਹੋ।
ਆ ਮੈਂ ਜਿਹੜੀਆਂ ਹੁਣੇ ਦੋ ਤਿੰਨ ਗੱਲਾਂ ਕਹੀਆਂ, ਉਹ ਸੱਚ ਹੈ ਨਾ? ਦੱਸ ਜੇ ਕੋਈ ਝੂਠ ਨਿਕਲੀ ਹੈ ਤਾਂ।
ਮੰਮੀ, ਤੁਹਾਨੂੰ ਚੰਗਾ ਭਲਾ ਪਤਾ ਕਿ ਮੇਰਾ ਪੇਕਾ ਪਰਿਵਾਰ ਸ਼ੁਰੂ ਤੋਂ ਨਹੀਂ ਖੜਾ ਤੇ ਤੁਸੀਂ ਤੇ ਮੇਰਾ ਘਰ ਵਾਲਾ ਦੋਨੋਂ ਹੀ ਮੇਰੇ ਖਿਲਾਫ ਹੋ। ਤੁਸੀਂ ਮੈਨੂੰ ਦੱਸੋ ਮੈਂ ਕਿੱਧਰ ਨੂੰ ਜਾਵਾਂ?
ਉਹ ਕਮਲੀਏ, ਉਹ ਜਿਹਦੇ ਖਿਲਾਫ ਰੱਬ ਹੀ ਖੜ ਗਿਆ, ਸਾਡੀ ਕੀ ਮਜਾਲ ਆ ਅਸੀਂ ਉਹਦੇ ਨਾਲ ਖੜ ਜਾਈਏ।
ਸਮਝੀ ਨਹੀਂ, ਕਿੱਦਾਂ?
ਇੱਕ ਗੱਲ ਤਾਂ ਸਾਫ਼ ਹੈ, ਜੇ ਰੱਬ ਤੈਨੂੰ ਮੁੰਡਾ ਦੇ ਦਿੰਦਾ ਤਾਂ ਤੇਰੀ ਸਹੁਰੇ ਘਰ 'ਚ ਇੱਜ਼ਤ ਬਣ ਜਾਂਦੀ। ਹੁਣ ਤੈਨੂੰ ਰੱਬ ਨੇ ਮੁੰਡਾ ਦਿੱਤਾ ਨਹੀਂ, ਤਾਂ ਇਹਦਾ ਮਤਲਬ ਇਹੀ ਹੈ ਵੀ ਰੱਬ ਵੀ ਤੇਰੇ ਖਿਲਾਫ ਆ।
ਮੰਮੀ, ਜਿੰਨੇ ਤੁਸੀਂ ਤਾਨੇ ਮੈਨੇ ਮੈਨੂੰ ਦੇਣੇ ਨਾ ਦੇ ਲਓ, ਪਰ ਮੈਨੂੰ ਇੰਨਾ ਪਤਾ ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ। ਮੈਨੂੰ ਇੰਨਾ ਵੀ ਪਤਾ ਰੱਬ ਮੇਰੀ ਸੁਣੂਗਾ ਕਿਤੇ ਨਾ ਕਿਤੇ।
ਬੇਟਾ, ਰੱਬ ਵੀ ਉਹਦੀ ਕਦਰ ਪਾਉਂਦਾ ਜਿਹੜਾ ਆਪਣਿਆਂ ਦੀ ਕਦਰ ਕਰਦਾ। ਤੂੰ ਤਾਂ ਉਹਦੀ ਕਦਰ ਨਹੀਂ ਪਾਈ ਜਿਹਨੇ ਤੈਨੂੰ ਢਿੱਡੋਂ ਜੰਮਿਆ। ਤੂੰ ਭੱਜ ਕੇ ਵਿਆਹ ਕਰਾਇਆ, ਨਾ ਤੂੰ ਆਪਣੇ ਭਰਾਵਾਂ ਨੂੰ ਦੇਖਿਆ, ਨਾ ਤੂੰ ਆਪਣੀਆਂ ਭਰਜਾਈਆਂ ਨੂੰ ਦੇਖਿਆ, ਨਾ ਤੂੰ ਆਪਣੀ ਮਾਂ ਦੀ ਕਦਰ ਪਾਈ। ਤੂੰ ਇੱਥੇ ਇੱਜ਼ਤਾਂ ਭਾਲਦੀ ਆ।
ਮੰਮੀ ਜੀ, ਜੇ ਮੈਂ ਘਰੋਂ ਭੱਜ ਕੇ ਆਈ ਹਾਂ ਨਾ, ਤੇ ਤੁਹਾਡਾ ਮੁੰਡਾ ਹੀ ਲੈ ਕੇ ਆਇਆ ਮੈਨੂੰ। ਜੇ ਇੰਨਾ ਹੀ ਸੀ, ਤੁਸੀਂ ਆਪਣੇ ਮੁੰਡੇ ਨੂੰ ਸ਼ਿਕਸ਼ਾ ਦੇ ਦਿੰਦੇ, ਨਾ ਬੇਗਾਨੀ ਤੇ ਅੱਖ ਰੱਖਦਾ। ਮੰਮੀ ਜੀ, ਤੁਹਾਨੂੰ ਤਾਂ ਸਗੋਂ ਖੁਸ਼ ਹੋਣਾ ਚਾਹੀਦਾ ਕਿ ਤੁਹਾਡੇ ਮੁੰਡੇ ਕਰਕੇ ਮੈਂ ਆਪਣਾ ਪੇਕਾ ਛੱਡਤਾ।
ਉਹ ਦੁੱਖ ਤਾਂ ਇਸੇ ਗੱਲ ਦਾ ਵੀ ਤੂੰ ਆਪਣਾ ਪੇਕਾ ਛੱਡਤਾ, ਨਾ ਦਿਨ ਨਾ ਤਿਉਹਾਰ, ਨਾ ਲੈਣਾ ਨਾ ਦੇਣਾ, ਨਾ ਆਵਾ ਨਾ ਜਾਈ।
ਤੁਹਾਨੂੰ ਵੀ ਪਤਾ ਹੈ, ਜਦੋਂ ਤੁਸੀਂ ਮੇਰੇ ਪੇਕਿਆਂ ਦੀ ਗੱਲ ਲਿਆਉਂਦੇ ਹੋ ਨਾ, ਮੈਂ ਢਿੱਲੀ ਪੈ ਜਾਂਦੀ ਹਾਂ। ਕਿਰਪਾਲਤਾ ਕਰਕੇ ਤੁਸੀਂ ਮੇਰੇ ਪੇਕਿਆਂ ਨੂੰ ਨਾ ਵਿੱਚ ਲਿਆਓ।
ਬਸ ਫਿਰ ਮੇਰੇ ਨਾਲ ਨਾ ਜ਼ਿਆਦਾ ਮੱਥਾ ਨਾ ਲਾ, ਜਾ ਕੇ ਨਾ ਝਾੜੂ ਪੋਚਾ ਕਰ ਲਾ, ਸਫਾਈ ਕਰ ਲਾ ਘਰ ਦੀ।
ਠੀਕ ਹੈ ਮੰਮੀ ਜੀ, ਤੁਸੀਂ ਅੰਦਰ ਜਾਓ, ਮੈਂ ਆਪਣੇ ਆਪ ਸਫਾਈਆਂ ਕਰ ਲੈਂਦੀ ਹਾਂ।
ਮੰਮੀ,
ਉਹ ਮੈਡਮ, ਤੇਰੇ ਵਾਸਤੇ ਨਾ ਟਿੱਕੀਆਂ ਲਾਈਆਂ ਪਈਆਂ, ਜਾ ਕੇ ਅੰਦਰ ਖਾ ਲੈ। ਜੇ ਨਾ ਲੈਂਦੀ ਨਾ, ਫਿਰ ਕਹਿਣਾ ਸੀ ਟਿੱਕੀਆਂ ਵਾਲਾ ਭਾਈ ਕੱਢਤਾ।
ਟਿੱਕੇ ਖਾਓ ਤੁਸੀਂ, ਆਹ ਦੇਖੋ।
ਆ ਕਿਹਦੇ ਕੋਲ ਲੈ ਕੇ ਆਈ ਐ? ਮੈਂ ਤੈਨੂੰ ਪਹਿਲਾਂ ਵੀ ਕਿਹਾ ਨਾ, ਆਂਢ ਗੁਆਂਢ ਕੋਈ ਚੀਜ਼ ਫੜਾਵੇ ਫੜਨੀ ਨਹੀਂ। ਨਹੀਂ ਹਟਦੀ ਨਾ ਤੂੰ।
ਮੰਮੀ, ਆਂਢ ਗੁਆਂਢ ਤੋਂ ਨਹੀਂ ਲੈ ਕੇ ਆਈ, ਮਾਮੀ ਨੇ ਦਿੱਤੀਆਂ ਨੇ।
ਪੁੱਤਰ ਜੀ, ਤੇਰੀਆਂ ਨਾ ਦੋ ਮਾਮੀਆਂ ਨੇ ਜਿਹੜੀਆਂ ਤੇਰੇ ਨਾਨਕੇ ਰਹਿੰਦੀਆਂ, ਇਸ ਮੁਹੱਲੇ 'ਚ ਤੇਰੀਆਂ ਮਾਮੀਆਂ ਨਹੀਂ ਕੋਈ।
ਉਹ ਖੜ ਜਾਓ ਤੁਸੀਂ। ਮਾਮੀ।
ਭਾਬੀ, ਤੁਸੀਂ ਇੱਥੇ? ਅੱਖਾਂ ਨੂੰ ਯਕੀਨ ਨਹੀਂ ਹੋ ਰਿਹਾ।
ਲੈ, ਜੇ ਤੈਨੂੰ ਨਹੀਂ ਯਕੀਨ ਹੁੰਦਾ ਪਿਆ ਤਾਂ ਚੁੰਡੀ ਮਾਰ ਕੇ ਦੇਖ ਲੈ।
ਭਾਬੀ, ਇੰਨੇ ਸਾਲ, ਮੈਨੂੰ ਹੀ ਪਤਾ ਮੈਂ ਕਿੱਦਾਂ ਰਹੀ ਹਾਂ।
ਕਿਰਨ, ਜੇ ਤੂੰ ਤੰਗ ਰਹੀ ਆ ਨਾ, ਤਾਂ ਤੰਗ ਤਾਂ ਅਸੀਂ ਵੀ ਬਹੁਤ ਰਹੇ ਆ। ਬਸ ਆ ਲੋਕਾਂ ਦੀਆਂ ਗੱਲਾਂ ਨਾ ਸੁਣੀਆਂ ਨਹੀਂ ਜਾਂਦੀਆਂ।
ਹੈ ਕਮਲੀ, ਮੈਂ ਵੀ ਬਹਿ ਹੀ ਗਈ, ਰੁਕੋ ਮੈਂ ਪਾਣੀ ਲੈ ਕੇ ਆਉਂਦੀ ਹਾਂ।
ਬਹਿ ਜਾ ਕਿਰਨ ਇੱਥੇ ਆਰਾਮ ਨਾਲ, ਕਿੰਨੇ ਸਾਲ ਬਾਅਦ ਤਾਂ ਮਿਲੇ ਆ। ਚਾਹ ਪਾਣੀ ਪੀ ਕੇ ਮੈਂ ਆਈ ਆ, ਠੀਕ ਹੈ? ਇੰਨੀ ਲਿੱਸੀ ਹੋਈ ਆ, ਕੀ ਗੱਲ?
ਬਸ ਭਾਬੀ, ਕਰਮਾਂ ਦੀ ਸਜ਼ਾ ਮਿਲੀ ਹੋਈ ਜਾਂਦੀ ਹੈ।
ਕਿਉਂ, ਕੀ ਹੋ ਗਿਆ? ਤੰਗ ਪਰੇਸ਼ਾਨ ਕਰਦੇ ਨੇ ਇਹ ਤੈਨੂੰ?
ਕੋਈ ਗੱਲ ਨਹੀਂ ਭਾਬੀ, ਤੁਹਾਨੂੰ ਸਭ ਕੁਝ ਦੱਸਦੀ ਹਾਂ। ਤੁਸੀਂ ਮੈਨੂੰ ਐਂ ਦੱਸੋ, ਤੁਸੀਂ ਇੱਕਦਮ ਇੱਧਰ ਕਿੱਦਾਂ ਆ ਗਏ?
ਕੋਈ ਗੱਲ ਨਹੀਂ, ਤੈਨੂੰ ਵੀ ਨਾ ਮੈਂ ਆਰਾਮ ਨਾਲ ਬਹਿ ਕੇ ਦੱਸੂੰਗੀ ਕਿ ਤੇਰੇ ਵੱਲ ਇੱਕਦਮ ਆਣ ਕਿੱਦਾਂ ਹੋਇਆ। ਅਸੀਂ ਇੰਨੇ ਸਾਲ ਤੇਰਾ ਫੋਨ ਨਹੀਂ ਚੱਕਿਆ ਤੇ ਇੱਕਦਮ ਤੇਰੇ ਘਰੇ ਆ ਗਏ। ਇਹ ਵੀ ਤੈਨੂੰ ਸਟੋਰੀ ਮੈਂ ਜਲਦੀ ਦੱਸੂੰਗੀ।
ਜੇ ਤੁਸੀਂ ਆ ਹੀ ਗਏ ਹੋ ਇੱਥੇ ਤੇ ਮੇਰਾ ਇੱਕ ਕੰਮ ਹੀ ਕਰ ਦਿਓ, ਮੈਨੂੰ ਵੀਡੀਓ ਕਾਲ ਲਗਵਾ ਕੇ ਪਵਨ ਵੀਰੇ ਨਾਲ, ਹਰਦੀਪ ਭਾਬੀ ਨਾਲ ਤੇ ਰਮਨ ਵੀਰੇ ਨਾਲ ਗੱਲ ਕਰਵਾ ਦਿਓ।
ਕਮਲੀਏ, ਬਹਿ ਜਾ ਟਿਕ ਕੇ, ਮੈਂ ਨਾ ਉਹਨਾਂ ਤੋਂ ਚੋਰੀ ਆਈ ਆ। ਤੇ ਮੈਂ ਕਹੀ ਤੇ ਜਾਨੀ ਆ, ਮੈਂ ਤੈਨੂੰ ਆਰਾਮ ਨਾਲ ਨਾ ਸਾਰੀ ਸਟੋਰੀ ਦੱਸੂੰਗੀ।
ਮੰਮੀ, ਇੱਕ ਮਿੰਟ ਆਈ ਮੈਂ।
ਕਿੱਧਰ ਨੂੰ ਪੁੱਤ? ਨਾਲੇ ਨਾ ਇਹ ਚੀਜ਼ਾਂ ਸਾਂਭ ਦੇ, ਸਾਰੀਆਂ ਨਾ ਖਾ ਜਾਈਂ।
ਓਹੋ, ਇੱਕ ਮਿੰਟ ਆਈ।
ਉਹ ਕੋਈ ਗੱਲ ਨਹੀਂ, ਤੂੰ ਦੋ ਦਿਨ ਰੁਕ ਕੇ ਆ ਜਾ, ਮੈਂ ਤਾਂ ਕਰਾਨੀ ਆ ਸਫਾਈਆਂ, ਬਾਕੀ ਮੈਂ ਤੇਰੇ ਨਾਲ ਨਾ ਬਾਅਦ ਚ ਗੱਲ ਕਰਦੀ ਹਾਂ। ਹਾਂ ਹਾਂ ਬੋਲ, ਤੂੰ ਸੁੰਨ ਹੋ ਕੇ ਖੜ ਗਈ ਐ।
ਦਾਦੀ, ਏਕਮ ਲਈ ਬਿਸਕੁਟ ਦਾ ਪੈਕੇਟ ਰੱਖ ਲਓ।
ਮੈਂ ਏਕਮ ਨੂੰ ਨਾ ਹੋਰ ਲਿਆ ਦਾਂਗੀ, ਤੇਰੇ ਬਿਸਕੁਟ ਦੇ ਪੈਕਟ ਦਾ ਭੁੱਖਾ ਨਹੀਂ ਬੈਠਾ ਉਹ।
ਦਾਦੀ, ਮੇਰੇ ਕੋਲ ਚਾਰ ਪੰਜ ਬਿਸਕੁਟ ਦੇ ਪੈਕੇਟ ਆ, ਇੱਕ ਏਕਮ ਨੂੰ ਦੇਣ ਆਈ ਆ।
ਚਾਰ ਪੰਜ ਤੇਰੇ ਕੋਲ ਇੱਕੋ ਦਮ ਕਿੱਥੋਂ ਆ ਗਏ?
ਉਹ ਮੇਰੀ ਮੰਮੀ ਜੀ ਆਏ ਨੇ ਨਾ, ਤੇ ਬਹੁਤ ਸਾਰੇ ਪੈਕੇਟ ਲੈ ਕੇ ਆਏ ਨੇ।
ਤੁਹਾਨੂੰ ਨਹੀਂ ਪਤਾ ਭਾਬੀ, ਅੱਜ ਮੈਂ ਬਹੁਤ ਖੁਸ਼ ਹਾਂ।
ਚੱਲ ਕੋਈ ਗੱਲ ਨਹੀਂ। ਉਹ ਮਾਸੀ ਜੀ, ਸਤਿ ਸ਼੍ਰੀ ਅਕਾਲ, ਕਿੱਦਾਂ, ਠੀਕ ਹੋ?
ਨਾ ਤੁਹਾਨੂੰ ਅੱਜ ਇੰਨੇ ਸਾਲਾਂ ਬਾਅਦ ਇਹਦੀ ਯਾਦ ਕਿੱਥੋਂ ਆ ਗਈ?
ਮਾਸੀ ਜੀ, ਨੂੰਹਾਂ ਨਾਲੋਂ ਨਾ ਮਾਸ ਕਦੇ ਅੱਡ ਨਹੀਂ ਹੁੰਦੇ, ਆਪਣਿਆਂ ਦੀ ਯਾਦ ਤਾਂ ਆਈ ਜਾਂਦੀ ਹੈ।
ਉਹ ਆਪਣੇ ਫਿਰ ਇੱਕੋ ਹੀ ਆਏ ਆ ਤੇ ਬਾਕੀ ਕਿੱਥੇ ਆ?
ਆਪਣਿਆਂ ਨੂੰ ਮਿਲਣ ਦੀ ਨਾ ਸ਼ੁਰੂਆਤ ਹੋਣੀ ਚਾਹੀਦੀ ਹੈ। ਮੈਂ ਕੀਤੀ ਹੈ, ਹੌਲੀ ਹੌਲੀ ਬਾਕੀ ਵੀ ਆ ਜਾਣਗੇ।
ਉਹ ਜਦੋਂ ਬਾਕੀਆਂ ਨੇ ਆਣਾ ਸੀ ਉਦੋਂ ਤਾਂ ਆਏ ਹੀ ਨਹੀਂ, ਕਿਉਂਕਿ ਤਾਜ਼ਾ ਤਾਜ਼ਾ ਵਿਆਹ ਹੋਇਆ ਸੀ ਤੇ ਦਿਨ ਤਿਉਹਾਰ ਦੇਣੇ ਪੈਣੇ ਸੀ।
ਕੋਈ ਗੱਲ ਨਹੀਂ ਮਾਸੀ ਜੀ, ਆਪਾਂ ਇਸ ਸਾਲ ਤੋਂ ਸ਼ੁਰੂ ਕਰ ਦਿੰਦੇ ਹਾਂ ਦਿਨ ਤਿਉਹਾਰ।
ਉਹ ਮੈਨੂੰ ਕੋਈ ਦਿਨ ਤਿਉਹਾਰ ਨਹੀਂ ਚਾਹੀਦਾ, ਉਹ ਨਾ ਹੀ ਮੈਨੂੰ ਇਹ ਚਾਹੀਦੀ ਆ। ਇਹਨੂੰ ਤੇ ਇਹਦੀਆਂ ਧੀਆਂ ਨੂੰ ਨਾ ਇੱਥੋਂ ਲੈ ਜਾਓ।